ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਹਉ ਆਇਆ ਦੂਰਹ ਚੱਲ ਕੈ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਸੱਜਣਾ ਸੱਚਾ ਪਾਤਸਾਹੋ, ਸਿਰ ਸਾਹਾਂ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਕੀਤੀ ਪੂਰੀ, ਪ੍ਰਭ ਰਵ ਰਹਿਆ ਭਰਪੂਰੀ। ਗੁਰ ਪੂਰੈ ਕੀਤੀ ਪੂਰੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਦਇਆ ਦ੍ਰਿਸ਼ਟੀ ਕਰਨ, ਗੁਰੂ ਕੀ ਸਵਾਰੀ ਪਿਆਰੀ ਸਾਧ ਸੰਗਤ ਜੀ। ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਦੇ ਪਾਵਨ ਸਥਾਨ ਗੁਰਦੁਆਰਾ ਗੁਰੂ ਨਾਨਕ ਦੇਵ ਸਾਹਿਬ ਜੀ damdamitaksal ਸੀਮਾਧਾਰੀ ਗਰੀਸ ਵਿਖੇ ਪਾਵਨ ਪਵਿੱਤਰ ਸਥਾਨਾਂ ਦੇ ਉੱਪਰੋਂ ਸਤਿਗੁਰੂ ਗਰੀਬ ਨਵਾਜ ਜੀ ਨੇ ਪਾਕ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਦਿਆਂ ਹੋਇਆਂ ਸਾਡਾ ਕਲਯੁਗੀ ਜੀਵਨ ਦਾ ਉਧਾਰ ਕਰਨ ਵਾਸਤੇ, ਸੰਸਾਰ ਸਮੁੰਦਰ ਤੋਂ ਪਾਰ ਕਰਨ ਵਾਸਤੇ ਬੜੇ ਹੀ ਪ੍ਰੇਮ ਦੇ ਨਾਲ ਦੀਨ ਦੁਨੀ ਦੇ ਮਾਲਕ, ਸ਼ਹੀਦਾਂ ਦੇ ਸਰਤਾਜ, ਪ੍ਰੇਮ ਦੀ ਮੂਰਤ, ਜਿਨ੍ਹਾਂ ਦੇ ਪਰਥਾਏ ਬੜੇ ਸੋਹਣੇ ਬਚਨ ਆਉਂਦੇ ਐ ਕਿ ਜੇ ਮਨ ਭਟਕਦਾ ਹੋਵੇ ਨਾ, ਮਨ ਦੇ ਵਿੱਚ ਕੋਈ ਤਪਸ਼ ਲੱਗੀ ਹੋਵੇ ਜਾਂ ਮਨ ਗੁੱਸੇ ਦੇ ਸਹਿਤ ਹੋਵੇ, ਤਾਂ ਕਹਿੰਦੇ ਫਿਰ ਤੁਸੀਂ ਪ੍ਰੇਮ ਦੇ ਨਾਲ, ਬੜੀ ਭਾਵਨਾ ਦੇ ਨਾਲ ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੂੰ ਯਾਦ ਕਰੋ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦਾ ਨਾਮ ਜਪਿਆਂ ਹਿਰਦਾ ਸ਼ਾਂਤ ਹੋ ਜਾਂਦਾ, ਕਿਉਂਕਿ ਉਹ ਤਪਦੀ ਹੋਈ ਤੱਤੀ ਤਵੀ ਨੂੰ, ਰੇਤ ਨੂੰ ਉਬਲਦੇ ਹੋਏ ਪਾਣੀ ਨੂੰ ਠੰਡਿਆਂ ਕਰਨ ਵਾਲੇ ਹੈ। ਸੀਤਲ ਥੀਵੈ ਨਾਨਕਾ ਜਪੰਦੜੋ ਹਰਨਾਮ। ਐਸੇ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਸੱਚੇ ਪਾਤਸ਼ਾਹ ਛੇ ਸੌ ਚੌਵੀ ਅੰਗ ਦੇ ਉੱਪਰ ਸੋਰਠ ਰਾਗ ਦੇ ਅੰਦਰ ਬੜੇ ਪ੍ਰੇਮ ਦੇ ਨਾਲ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪਾਕ ਪਵਿੱਤਰ ਸ੍ਰੀ ਹੁਕਮਨਾਮਾ ਸਾਹਿਬ ਬਖਸ਼ਿਸ਼ ਕਰਕੇ ਸਾਡਾ ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੈ। ਸੋ ਆਓ ਬੜੇ ਪ੍ਰੇਮ ਦੇ ਨਾਲ ਮਨ ਨੂੰ ਟਿਕਾਈਏ, ਚਿੱਤ ਨੂੰ ਇਕਾਗਰਚਿਤ ਕਰੀਏ ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਆਏ ਹੋਏ ਉਪਦੇਸ਼ਾਂ ਦੇ ਅਰਥ ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਕੀਤੀ ਪੂਰੀ। ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਬੜੇ ਹੀ ਪ੍ਰੇਮ ਦੇ ਨਾਲ ਬਖਸ਼ਿਸ਼ਾਂ ਕਰਦੇ ਨੇ ਪਾਵਨ ਸੋਰਠ ਰਾਗ ਦੇ ਅੰਦਰ। ਗੁਰ ਪੂਰੈ ਕੀਤੀ ਪੂਰੀ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਿਹੜਾ ਪੂਰਾ ਗੁਰੂ ਨਾ, ਜਿਹਦੇ ਵਿੱਚ ਕਿਸੇ ਪ੍ਰਕਾਰ ਦੀ ਘਾਟ ਨਹੀਂ ਆ। ਭਾਵ ਗੁਰੂ ਦਾ ਅਰਥ ਹੁੰਦਾ ਵਾ ਜਿਹੜਾ ਹਿਰਦੇ ਦੇ ਅਗਿਆਨ ਨੂੰ ਕੱਟ ਕਰਕੇ ਗਿਆਨ ਦਾ ਪ੍ਰਕਾਸ਼ ਕਰੇ। ਤਾਂ ਗਾ ਮੀਨਸ ਡਾਰਕਨੈਸ ਤੇ ਰਾ ਮੀਨਸ ਲਾਈਟ, ਮੈਨੇ ਹਨੇਰੇ ਨੂੰ ਕੱਟ ਕੇ ਪ੍ਰਕਾਸ਼ ਕਰਨ ਵਾਲਾ। ਤਾਂ ਜਿਵੇਂ ਸੂਰਜ ਚੜ੍ਹਦਾ ਵਾ, ਸੂਰਜ ਚੜ੍ਹਦਿਆਂ ਸਾਰ ਦੇਖ ਲਓ ਤੁਸੀਂ, ਧੁੰਦ ਵੀ ਹੌਲੀ ਹੌਲੀ ਚਲੀ ਜਾਂਦੀ ਆ, ਹਨੇਰਾ ਤੇ ਚਲਾ ਹੀ ਜਾਂਦਾ ਵਾ, ਠੰਡ ਵੀ ਚਲੀ ਜਾਂਦੀ ਆ। ਤਾਂ ਇਹ ਸੂਰਜ ਦੀ ਤਾਕਤ ਹੈ, ਉਹਦੇ ਪ੍ਰਕਾਸ਼ ਦੀ ਤਾਕਤ ਹੈ। ਤਾਂ ਜਿਵੇਂ ਭਾਈ ਵੀਰ ਸਿੰਘ ਜੀ ਨੇ ਸ਼ਾਇਦ ਲਿਖਿਆ ਵਾ ਕਿ ਇੱਕ ਦਿਨ ਨਾ ਕੋਈ ਪਰਮਾਤਮਾ ਦਾ ਪ੍ਰੇਮੀ, ਬੰਦਗੀ ਕਰਨ ਵਾਲਾ, ਨਾਮ ਜਪਣ ਵਾਲਾ, ਸਿਮਰਨ ਕਰਨ ਵਾਲਾ, ਤਾਂ ਉਹ ਨਾ ਸੱਜਣ ਪਿਆਰਾ ਕਿਸੇ ਫੁੱਲ ਦੇ ਕੋਲ ਬੈਠ ਗਿਆ। ਤਾਂ ਉਹ ਫੁੱਲ ਦੀ ਖੁਸ਼ਬੂ ਲੈ ਕਰਕੇ ਬੜਾ ਖੁਸ਼ ਹੋਇਆ, ਬਹੁਤ ਪ੍ਰਸੰਨ ਹੋਇਆ। ਤਾਂ ਉਹ ਜਿਹੜਾ ਸੱਜਣ ਸੀ ਉਹ ਬੜੇ ਪ੍ਰੇਮ ਦੇ ਨਾਲ ਕਹਿੰਦਾ ਕਹਿੰਦਾ ਫੁੱਲ, ਤੇਰੇ ਵਿੱਚ ਕਿੱਡੀ ਸੁੰਦਰ ਖੁਸ਼ਬੂ ਹੈ, ਕਿੰਨੀਆਂ ਸੋਹਣੀਆਂ ਤੇਰੇ ਵਿੱਚੋਂ ਮਹਿਕਾਂ ਆ ਰਹੀਆਂ ਨੇ, ਚਿੱਤ ਮੇਰਾ ਪ੍ਰਸੰਨ ਹੋ ਗਿਆ ਵਾ। ਉਹ ਫੁੱਲ ਅੱਗੋਂ ਜਵਾਬ ਦਿੰਦਾ ਵਾ, ਕਿ ਇਹ ਮਹਿਕ ਜਿਹੜੀ ਆ, ਇਹ ਮੈਂ ਜਿੰਨਾ ਚਿਰ ਤੱਕ ਮਹਿਕ ਨਾ ਫੈਲਾਵਾਂ ਓਨਾ ਚਿਰ ਤੱਕ ਮੇਰੀ ਸੁੰਦਰਤਾ ਦਾ ਮੁੱਲ ਨਹੀਂ ਪੈਂਦਾ। ਜਦੋਂ ਫੁੱਲ ਨੇ ਇੰਨੀ ਗੱਲ ਕਹੀ ਨਾ ਕਿ ਇਹ ਮਹਿਕ ਜਦੋਂ ਮੈਂ ਫੈਲਾਉਣਾ ਵਾਂ ਤੇ ਮੇਰੀ ਸੁੰਦਰਤਾ ਦਾ ਉਦੋਂ ਮੁੱਲ ਪੈਂਦਾ ਵਾ, ਪਿੱਛੋਂ ਟਾਹਣੀ ਨੇ ਆਵਾਜ਼ ਦਿੱਤੀ ਹੈ, ਫੁੱਲ ਹੰਕਾਰ ਨਾ ਕਰੀਂ, ਇਹ ਤੂੰ ਮੇਰੇ ਆਸਰੇ ਖਲੋਤਾ ਹੋਇਆ ਵਾਂ, ਜੇ ਮੈਂ ਨਾ ਹੁੰਦੀ ਤੇ ਤੂੰ ਕਿੱਥੋਂ ਹੋਣਾ ਸੀ। ਅੱਛਾ, ਜਦੋਂ ਟਾਹਣੀ ਨੇ ਐਵੇਂ ਬੋਲਿਆ ਤੇ ਫਿਰ ਪਿੱਛੇ ਤਣਾ ਜਿਹੜਾ ਸੀ ਉਹਨੇ ਆਵਾਜ਼ ਸੁਣੀ। ਉਹ ਕਹਿੰਦੇ ਜੇ ਅਸੀਂ ਨਾ ਹੁੰਦੇ ਤੇ ਟਾਹਣੀਏ ਤੂੰ ਕਿੱਥੋਂ ਹੋਣਾ ਸੀ। ਤੇ ਇੰਨੇ ਸਮੇਂ ਨੂੰ ਪੱਤਿਆਂ ਨੇ ਆਵਾਜ਼ ਦਿੱਤੀ। ਫਿਰ ਪੱਤੇ ਕਹਿੰਦੇ ਜੇ ਅਸੀਂ ਨਾ ਹੁੰਦੇ ਤੇ ਫਿਰ ਊਰਜਾ ਕਿੱਥੋਂ ਆਉਣੀ ਸੀ। ਚੌਥੀ ਪੰਜਵੀਂ ਜਗ੍ਹਾ ਤੇ ਜਾ ਕੇ ਫਿਰ ਜੜ ਨੇ ਆਵਾਜ਼ ਦਿੱਤੀ, ਜੇ ਮੈਂ ਨਾ ਹੁੰਦੀ ਤੇ ਫਿਰ ਤੁਸੀਂ ਕਿੱਥੋਂ ਹੋਣਾ ਸੀ। ਰੁੱਖ ਹੀ ਨਹੀਂ ਹੋਣਾ ਸੀ, ਤਣਾ ਹੀ ਨਹੀਂ ਹੋਣਾ ਸੀ, ਟਾਹਣੀਆਂ ਨਹੀਂ ਹੋਣੀਆਂ ਸੀ, ਪੱਤੇ ਨਹੀਂ ਹੋਣੇ ਸੀ, ਫੁੱਲ ਹੀ ਨਹੀਂ ਹੋਣੀ ਸੀ। ਜਦੋਂ ਜੜ ਨੇ ਇੰਨੀ ਗੱਲ ਕਹੀ ਤੇ ਫਿਰ ਮਿੱਟੀ ਨੇ ਉਹ ਗੱਲ ਸੁਣੀ ਤੇ ਮਿੱਟੀ ਕਹਿੰਦੀ ਜੇ ਮੈਂ ਨਾ ਹੁੰਦੀ ਤੇ ਫਿਰ ਜੜ ਤੂੰ ਕਿੱਥੋਂ ਹੋਣਾ ਸੀ, ਤੇਰੀ ਪੈਦਾਇਸ਼ ਕਿੱਥੋਂ ਹੁੰਦੀ, ਤੂੰ ਤਾਂ ਮੇਰੇ ਵਿੱਚ ਪਕੜ ਲੈਨੀ ਹੈ। ਉਹ ਗੁਰਮੁਖ ਪਿਆਰਾ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਇਹ ਦੇਖੀ ਗਿਆ। ਜਦੋਂ ਮਿੱਟੀ ਨੇ ਇੰਨੀ ਗੱਲ ਕਹੀ ਨਾ ਤੇ ਉੱਤੋਂ ਆਵਾਜ਼ ਆਈ ਸੂਰਜ ਦੀਆਂ ਕਿਰਨਾਂ ਤੋਂ, ਜੇ ਅਸੀਂ ਨਾ ਹੁੰਦੀਆਂ ਨਾ ਤੇ ਇਹ ਫੁੱਲ ਬੂਟੇ, ਇਹ ਜੜ੍ਹਾਂ ਪ੍ਰਫੁੱਲਤ ਹੀ ਨਹੀਂ ਹੋਣੀਆਂ ਸੀ, ਕਿਉਂਕਿ ਸੂਰਜ ਦੇ ਪ੍ਰਕਾਸ਼ ਦੇ ਨਾਲ ਇਹਨਾਂ ਦੇ ਵਿੱਚ ਗਰੋਥ ਹੁੰਦੀ ਹੈ। ਜਦੋਂ ਕਿਰਨਾਂ ਨੇ ਇੰਨੀ ਗੱਲ ਕਹੀ ਤੇ ਪਿੱਛੇ ਸੂਰਜ ਬੋਲ ਪਿਆ। ਉਹ ਕਹਿੰਦਾ ਜੇ ਮੈਂ ਨਾ ਹੁੰਦਾ ਤੇ ਇਹ ਕਿਰਨੋਂ ਤੁਸੀਂ ਕਿੱਥੋਂ ਆਉਣਾ ਸੀ। ਤੇ ਪਿੱਛੇ ਬੈਠਾ ਪਰਮਾਤਮਾ ਹੱਸ ਕੇ ਕਹਿੰਦਾ ਐਵੇਂ ਹੰਕਾਰ ਕਾਹਦਾ ਕਰੀ ਜਾਂਦੇ ਜੇ, ਜੇ ਮੈਂ ਨਾ ਹੁੰਦਾ ਤੇ ਹੋਣਾ ਕੱਖ ਵੀ ਨਹੀਂ ਸੀ। ਤਾਂ ਵਾਹਿਗੁਰੂ ਪਰਮਾਤਮਾ ਦੇ ਹੱਥ ਵੱਸ ਆ ਸਭ ਕੁਛ। ਕਹਿਣ ਦਾ ਭਾਵ ਕਿ ਸੂਰਜ ਕੀ ਜ਼ਮੀਂ ਜ਼ਮਾ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਤਾਂ ਗੁਰੂ ਉਹ ਆ ਜਿਹੜਾ ਸੂਰਜ ਦੇ ਵਾਂਗ ਪ੍ਰਕਾਸ਼ ਕਰਕੇ ਹਿਰਦੇ ਦੇ ਵਿੱਚ, ਚਿੱਤ ਦੇ ਵਿੱਚ ਖੜਾਅ ਪੈਦਾ ਕਰਦੇ, ਚਿੱਤ ਐ ਪ੍ਰਸੰਨ ਹੋ ਜੇ ਹੋ ਜਾਣ, ਜਿਨ੍ਹਾਂ ਦੇ ਦਰਸ਼ਨ ਕਰਕੇ ਉਹ ਕੌਣ ਆ? ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਦਰਸ਼ਨ ਕੀਤਿਆਂ ਸਿੱਖਾਂ ਦੇ ਹਿਰਦੇ ਗੁਲਾਬ ਦੇ ਫੁੱਲ ਵਾਂਗ, ਕਮਲ ਦੇ ਫੁੱਲ ਵਾਂਗ ਚੜ੍ਹਦੇ ਸੂਰਜ ਦੇ ਨਾਲ ਖਿੜ ਜਾਂਦੇ ਆ। ਇਹ ਤਾਕਤ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦੇ ਵਿੱਚ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵ ਅਨਦਿਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤਾਂ ਇਹ ਗੁਰੂ ਦੀ ਡੈਫੀਨੇਸ਼ਨ ਆ ਸੰਖੇਪ ਜਿਹੀ। ਪੂਰੇ ਗੁਰੂ ਨੇ ਜੋ ਵੀ ਕੀਤਾ, ਉਹ ਕਹਿੰਦੇ ਸਭ ਕੁਝ ਪੂਰੀ ਪਈ ਹੈ, ਉਹਦੇ ਵਿੱਚ ਕੋਈ ਅਧੂਰਾ ਨਹੀਂ। ਜੇ ਉਹਨੇ ਹਰਮੰਦਰ ਸਾਹਿਬ ਬਣਾਇਆ, ਸ੍ਰੀ ਅੰਮ੍ਰਿਤਸਰ ਸਾਹਿਬ ਬਣਾਇਆ, ਅੱਜ ਦੇਖੋ ਕਿੰਨੇ ਉੱਥੇ ਰੋਗੀ ਨਿਰੋਗ ਹੋ ਕਰਕੇ ਜਾਂਦੇ, ਰੋਗ ਰਹਿਤ ਹੋ ਕਰਕੇ ਜਾਂਦੇ, ਕਿੰਨੇ ਉੱਥੇ ਬ੍ਰਹਮ ਗਿਆਨੀ ਬਣੇ ਆ, ਕਿੰਨੇ ਉੱਥੇ ਸੰਤ ਬਣੇ ਆ, ਕਿੰਨੇ ਮਹਾਤਮਾ ਬਣੇ ਆ, ਕਿੰਨਿਆਂ ਨੇ ਆਪਣਾ ਆਪ ਉੱਥੇ ਹੰਕਾਰ ਤਿਆਗ ਦਿੱਤਾ ਵਾ, ਕਿੰਨੇ ਉੱਥੇ ਅੱਜ ਵੀ ਸੇਵਾ ਕਰਕੇ ਕਿੰਨਾ ਕੁਛ ਪ੍ਰਾਪਤ ਕਰਦੇ ਪਏ ਆ। ਇਹ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਤੇਰੇ ਦਰ ਦੀ ਵਡਿਆਈ ਆ ਕਿ ਤੂੰ ਜੋ ਵੀ ਕਰਦਾ ਵਾਂ ਪੂਰਾ ਕਰਦਾ ਵਾਂ, ਸਾਡੇ ਵਾਂਗ ਅਧੂਰਾ ਨਹੀਂ ਕਰਦਾ। ਇਸ ਕਰਕੇ ਪਰਮਾਤਮਾ ਦੀ ਭਗਤੀ ਵੀ ਪੂਰੀ ਆ, ਗੁਰੂ ਦੀ ਬੰਦਗੀ ਵੀ ਪੂਰੀ। ਭਾਵ ਗੁਰੂ ਨੇ ਜਿਹੜਾ ਸਾਨੂੰ ਮੰਤਰ ਦਿੱਤਾ ਵਾ, ਮੂਲ ਮੰਤਰ, ਵਾਹਿਗੁਰੂ ਮੰਤਰ, ਗੁਰਬਾਣੀ, ਉਹ ਵੀ ਪੂਰੀ ਆ ਤੇ ਗੁਰੂ ਦਾ ਹਰੇਕ ਕੀਤਾ ਹੋਇਆ ਕਰਮ ਪੂਰਾ ਵਾ। ਤੋ ਇਸ ਕਰਕੇ ਗੁਰੂ ਦੇ ਉੱਪਰ ਸ਼ੰਕਾ ਨਹੀਂ ਕਰਨਾ ਚਾਹੀਦਾ। ਜਿਵੇਂ ਅੱਜ ਦੇ ਕਈ ਹੈਗੇ ਨਾ ਉਹ ਅਪਗ੍ਰੇਡ ਲੋਕ, ਤਾਂ ਉਹ ਨਵੀਆਂ ਨਵੀਆਂ ਚੀਜ਼ਾਂ ਕੱਢ ਕੇ ਲਿਆਉਣਗੇ, ਅਖੇ ਜੀ ਆਹ ਚੀਜ਼ ਇੱਦਾਂ ਨਹੀਂ, ਇਤਿਹਾਸ ਇੱਦਾਂ ਨਹੀਂ ਹੈਗਾ, ਅਸੀਂ ਇਕੱਲਾ ਵਾਹਿਗੁਰੂ ਜਪਾਂਗੇ, ਸਤਿਨਾਮ ਨਹੀਂ ਜਪਾਂਗੇ। ਤੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਵਿੱਚ ਬਚਨ ਆਉਂਦਾ ਵਾ, ਸਤਿਨਾਮ ਸਦਾ ਸਤਿਨਾਮ। ਤੇ ਫਿਰ ਤੁਸੀਂ ਕਿਵੇਂ ਕਹਿ ਦਵੋਗੇ ਕਿ ਸਤਿਨਾਮ ਨਹੀਂ ਜਪਣਾ? ਤਾਂ ਕਈ ਫਿਰ ਗੁਰਬਾਣੀ ਦੇ ਉੱਪਰ, ਗੁਰ ਇਤਿਹਾਸ ਦੇ ਉੱਪਰ, ਦਸਮ ਗ੍ਰੰਥ ਦੇ ਉੱਪਰ ਟੀਕਾ ਟਿੱਪਣੀ ਕਰ ਦਿੰਦੇ ਆ। ਤਾਂ ਗੁਰੂ ਸਾਹਿਬ ਜੀ ਦੇ ਬਚਨਾਂ ਦੇ ਉੱਪਰ ਭਰੋਸਾ ਰੱਖਣਾ। ਜੇ ਅਸੀਂ ਸਵਾਲ ਚੁੱਕਦੇ ਹਾਂ ਨਾ ਬਾਣੀ ਦੇ ਉੱਪਰ, ਤਾਂ ਇਹਦਾ ਮਤਲਬ ਇਹ ਆ ਕਿ ਸਾਡਾ ਭਰੋਸਾ ਨਹੀਂ ਬਣਿਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉੱਪਰ। ਤਾਂ ਜਿੰਨਾ ਚਿਰ ਤੱਕ ਭਰੋਸਾ ਨਹੀਂ ਬਣਿਆ, ਓਨਾ ਚਿਰ ਤੱਕ ਗੱਲ ਨਹੀਂ ਬਣਨੀ। ਤਾਂ ਇਸ ਕਰਕੇ ਭਾਈ ਭਰੋਸਾ ਬਣਾ ਕੇ ਰੱਖਣਾ ਵਾ, ਆਪਣਾ ਹਿਰਦਾ ਜਿਹੜਾ ਵਾ ਨਾ ਉਹਦੇ ਵਿੱਚ ਸ਼ਰਧਾ ਬਣਾ ਕੇ ਰੱਖਣੀ, ਸ਼ਰਧਾ ਨਹੀਂ ਟੁੱਟਣ ਦੇਣੀ। ਜਿੱਦਣ ਸ਼ਰਧਾ ਟੁੱਟ ਗਈ ਉਦਣ ਸਭ ਕੁਝ ਜਾਂਦਾ ਲੱਗੇਗਾ। ਸ਼ਰਧਾ, ਪ੍ਰੇਮ, ਭਾਵਨਾ, ਸੱਚ ਐਸੇ ਜਿਹੜੇ ਗੁਣ ਆ ਇੱਕੇ ਦਮ ਤਾਂ ਨਹੀਂ ਆਉਂਦੇ, ਪਰ ਜਦੋਂ ਇੱਕ ਇੱਕ ਕਰਕੇ ਇਕੱਠਿਆਂ ਕਰਾਂਗੇ ਤੇ ਹੌਲੀ ਹੌਲੀ ਹਿਰਦਾ ਜਿਹੜਾ ਵਾ ਉਹ ਪ੍ਰਫੁੱਲਤ ਹੋ ਜਾਂਦਾ, ਹਿਰਦਾ ਭਰ ਜਾਂਦਾ ਵਾ ਉਹਨਾਂ ਗੁਣਾਂ ਦੇ ਨਾਲ। ਤਾਂ ਪੂਰੇ ਗੁਰੂ ਦੇ ਕੀਤੇ ਹੋਏ ਕਰਮ, ਭਾਵੇਂ ਉਸ ਗੁਰੂ ਨੇ ਹਰਿਮੰਦਰ ਸਾਹਿਬ ਬਣਾਇਆ ਵਾ, ਭਾਵੇਂ ਉਹਨੇ ਉਦਾਸੀਆਂ ਕੀਤੀਆਂ ਵਾ, ਭਾਵੇਂ ਉਸ ਗੁਰੂ ਨੇ ਪੰਗਤ ਲਾਈ ਆ ਤੇ ਭਾਵੇਂ ਉਹਨੇ ਸਰੋਵਰ ਬਣਵਾਇਆ ਵਾ, ਉਹਨੇ ਜੋ ਵੀ ਕੀਤਾ ਕਹਿੰਦੇ ਉਹਦਾ ਕੀਤਾ ਹੋਇਆ ਸਭ ਕੁਛ ਪੂਰਾ ਹੈ। ਪ੍ਰਭ ਰਵ ਰਹਿਆ ਭਰਪੂਰੀ। ਪ੍ਰਭੂ ਪਰਮਾਤਮਾ ਜਿਹੜਾ ਵਾਹਿਗੁਰੂ ਆ ਨਾ, ਸਾਰੀਆਂ ਥਾਵਾਂ ਤੇ ਭਰਪੂਰ ਆ, ਹਰੇਕ ਜਗ੍ਹਾ ਤੇ ਕਹਿੰਦੇ ਲਬਾ ਲਬ ਆ, ਐ ਰਤੀ ਮਾਤਰ ਵੀ ਕਹਿੰਦੇ ਕਿਣਕਾ ਮਾਤਰ ਵੀ ਜਗ੍ਹਾ ਨਹੀਂ ਹੈਗੀ ਜਿੱਥੇ ਰੱਬ ਨਹੀਂ। ਤਾਂ ਹਰੇਕ ਜਗ੍ਹਾ ਤੇ ਵਾਹਿਗੁਰੂ ਪਰਮਾਤਮਾ ਭਾਈ ਵਰਤਦਾ ਹੈ। ਖੇਮ ਕੁਸਲ ਭਇਆ ਇਸ਼ਨਾਨਾ, ਪ੍ਰਭ ਵਿਟਹੁ ਪਾਰ ਬ੍ਰਹਮ ਵਿਟਹੁ ਕੁਰਬਾਨਾ। ਤਾਂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਖੇਮ ਮਾਇਨੇ ਹੁੰਦਾ ਵਾ ਆਪਣਾ ਸੁੱਖ ਤੇ ਕੁਸ਼ਲ ਮਾਇਨੇ ਹੁੰਦਾ ਆਨੰਦ, ਜਾਂ ਖੇਮ ਮੁਕਤੀ ਨੂੰ ਵੀ ਕਹਿ ਦਿੰਦੇ। ਤਾਂ ਕਹਿੰਦੇ ਕੁਸ਼ਲ, ਆਨੰਦ, ਖੁਸ਼ੀ, ਮੁਕਤੀ ਜਿਹੜੀ ਆ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜਦੋਂ ਸਤ ਸੰਗਤ ਵਿੱਚ ਬੈਠੇ ਤਾਂ ਕਹਿੰਦੇ ਉਦੋਂ ਸਭ ਕੁਝ ਪ੍ਰਾਪਤ ਹੋ ਗਿਆ। ਇਸ਼ਨਾਨ ਕਿਹੜਾ ਹੋਇਆ? ਹਰਿਮੰਦਰ ਸਾਹਿਬ ਗਏ ਆ, ਤਨ ਦਾ ਇਸ਼ਨਾਨ ਸਰੋਵਰ ਦੇ ਵਿੱਚ ਹੋ ਗਿਆ ਤੇ ਉੱਥੇ ਬੈਠ ਕਰਕੇ ਹਰਿਮੰਦਰ ਸਾਹਿਬ ਦੇ ਅੰਦਰ ਜਾਂ ਲਾਈਨ ਵਿੱਚ ਲੱਗ ਕਰਕੇ ਫਿਰ ਗੁਰਬਾਣੀ ਦਾ ਕੀਰਤਨ ਸੁਣਿਆ, ਜਾਂ ਪਰਿਕਰਮਾ ਦੇ ਵਿੱਚ ਬੈਠ ਕਰਕੇ ਕੀਰਤਨ ਸੁਣਿਆ, ਜਾਂ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਲੰਗਰਾਂ ਦੇ ਵਿੱਚ ਸੇਵਾ ਕੀਤੀ, ਜੋੜੇ ਝਾੜੇ, ਤਾਂ ਇਹ ਕੀ ਹੋ ਗਿਆ? ਅੰਦਰ ਦਾ ਇਸ਼ਨਾਨ ਹੋ ਗਿਆ, ਤਨ ਦਾ ਇਸ਼ਨਾਨ ਸਰੋਵਰ ਦੇ ਵਿੱਚ ਹੋ ਗਿਆ। ਮਨ ਜਿਹੜਾ ਵਾ ਉਹ ਜਦੋਂ ਕੀਰਤਨ ਬਾਣੀ ਸੁਣੀ ਤੇ ਮਨ ਦਾ ਇਸ਼ਨਾਨ ਹੋ ਗਿਆ। ਤੱਪੜ ਝਾੜ ਵਿਛਾਏ ਧੂਰੀ ਨਹਾਇਆ, ਸਤ ਸੰਗਤ ਦੇ ਚਰਨਾਂ ਦੀ ਧੂੜੀ ਪਈ, ਤਨ ਮਨ ਦੋਵੇਂ ਨਿਹਾਲ ਹੋ ਗਏ। ਤਾਂ ਕਹਿੰਦੇ ਜਦੋਂ ਇਸ਼ਨਾਨ ਹੋ ਗਿਆ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਵਿੱਚ, ਗੁਰੂ ਸਾਹਿਬ ਜੀ ਦੀ ਪਾਕ ਪਵਿੱਤਰ ਬਾਣੀ ਦੇ ਵਿੱਚ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਤੇ ਮਨ ਵੀ ਖੁਸ਼ ਹੋ ਗਿਆ, ਚਿੱਤ ਵੀ ਸ਼ਾਂਤ ਹੋ ਗਿਆ ਤੇ ਆਨੰਦ ਦੇ ਸਹਿਤ ਹੋ ਗਿਆ। ਪਾਰ ਬ੍ਰਹਮ ਵਿਟਹੁ ਕੁਰਬਾਨਾ, ਪਾਰ ਬ੍ਰਹਮ ਜਿਹੜਾ ਵਾਹਿਗੁਰੂ ਪਰਮਾਤਮਾ ਵਾ, ਕਹਿੰਦੇ ਅਸੀਂ ਉਹਦੇ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ, ਕਿਉਂਕਿ ਉਹ ਸਭ ਕੁਝ ਕਰਨ ਵਾਲਾ ਹੈ, ਉਹਦੇ ਹੱਥ ਵਿੱਚ ਸਭ ਕੁਝ ਹੈ। ਗੁਰ ਕੇ ਚਰਨ ਕਵਲ ਰਿੱਧ ਧਾਰੇ, ਗੁਰੂ ਸਾਹਿਬ ਜੀ ਦੇ ਜਿਹੜੇ ਚਰਨ ਆ ਨਾ, ਕਮਲ ਦੇ ਫੁੱਲ ਵਰਗੇ ਸੁੰਦਰ ਸੋਹਣੇ ਐ ਕੋਮਲ ਜਿਹੜੇ ਚਰਨ ਆ, ਉਹਨਾਂ ਗੁਰੂ ਸਾਹਿਬ ਜੀ ਦੇ ਪਾਕ ਚਰਨਾਂ ਨੂੰ ਕਹਿੰਦੇ ਜਦੋਂ ਮੈਂ ਆਪਣੇ ਰਿੱਧ ਮੈਨੇ ਹਿਰਦੇ ਦੇ ਵਿੱਚ ਧਾਰਨ ਕਰ ਲਿਆ, ਭਾਵ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਦਾ ਵਾਸਾ ਕਰ ਲਿਆ, ਐ ਮਨ ਇਕਾਗਰ ਚਿੱਤ ਹੋ ਗਿਆ, ਦੌੜ ਖਤਮ ਹੋ ਗਈ ਆ, ਭਟਕਣ ਖਤਮ ਹੋ ਗਈ ਆ, ਚਿੱਤ ਟਿਕ ਗਿਆ ਵਾ। ਤੇ ਫਿਰ ਕੀ ਹੁੰਦਾ ਵਾ, ਤਾਂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਅੱਗੇ ਫਿਰ ਬਖਸ਼ਿਸ਼ ਕਰਦੇ ਆ। ਬਿਗਨ ਨਾ ਲਾਗੈ ਤਿਲ ਕਾ ਕੋਈ, ਕਾਰਜ ਸਗਲ ਸਵਾਰੇ। ਉਹਨਾਂ ਨੂੰ ਕਹਿੰਦੇ ਕਿਸੇ ਵੀ ਪ੍ਰਕਾਰ ਦਾ ਤਿਲ ਮਾਤਰ ਵੀ ਜਾਂ ਰੱਤੀ ਮਾਤਰ ਵੀ ਕਹਿੰਦੇ ਵਿਘਨ ਨਹੀਂ ਲੱਗਦਾ। ਉਹਨਾਂ ਦੇ ਕਾਰਜ ਆਪ ਪਰਮਾਤਮਾ ਵਾਹਿਗੁਰੂ ਸਵਾਰਦਾ ਵਾ। ਉਹਨਾਂ ਦੇ ਕਾਰਜ ਦੇ ਵਿੱਚ ਵਾਹਿਗੁਰੂ ਪਰਮਾਤਮਾ ਆਪ ਪ੍ਰਵੇਸ਼ ਹੋ ਕਰਕੇ ਉਹਨਾਂ ਕਾਰਜਾਂ ਨੂੰ ਸਫਲਿਆ ਕਰ ਦਿੰਦਾ। ਕਿੰਨਾਂ ਨੂੰ ਭਲਾ? ਜਿਹੜੇ ਭਾਈ ਗੁਰੂ ਸਾਹਿਬ ਜੀ ਦੇ ਪਾਕ ਪਵਿੱਤਰ ਚਰਨਾਂ ਦੇ ਨਾਲ ਜੁੜ ਕਰਕੇ ਸਤ ਸੰਗਤ ਵਿੱਚ ਬੈਠ ਕਰਕੇ ਨਾਮ ਸਿਮਰਨ ਬੰਦਗੀ ਕਰਦੇ ਆ, ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਹਿਰਦੇ ਵਿੱਚ ਧਾਰਦੇ, ਉਹਨਾਂ ਦੇ ਸਾਰੇ ਕਾਰਜ ਆਪ ਗੁਰੂ ਸਾਹਿਬ ਜੀ ਸਵਾਰ ਦਿੰਦੇ ਆ। ਜਿਵੇਂ ਭਾਈ ਮੰਝ ਖੂਹ ਦੇ ਵਿੱਚ ਡਿੱਗਾ ਵਾ, ਪਰ ਪ੍ਰੇਮ ਦੇ ਨਾਲ ਸੇਵਾ ਕਰਦਾ ਵਾ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਆਪ ਖੂਹ ਦੇ ਵਿੱਚੋਂ ਬਾਹਰ ਕੱਢਿਆ ਤੇ ਗਲੇ ਨਾਲ ਲਾਇਆ। ਜਿਵੇਂ ਧੰਨ ਬਾਬਾ ਬੁੱਢਾ ਸਾਹਿਬ ਜੀ ਕਿੰਨੀਆਂ ਸੇਵਾਵਾਂ ਕਰਦੇ ਨੇ, ਨਿਮਾਣੇ ਹੋ ਕਰਕੇ ਗੁਰੂ ਸਾਹਿਬ ਜੀ ਆਪ ਹੀ ਕਾਰਜ ਸਵਾਰੀ ਜਾ ਰਹੇ। ਤਾਂ ਕਿੰਨੇ ਗੁਰੂ ਕੇ ਸਿੱਖ ਹਨ ਜਿਨ੍ਹਾਂ ਦੇ ਤੁਹਾਨੂੰ ਨਾਮ ਲੈ ਲੈ ਕਰਕੇ ਦਸੀਏ, ਇਤਿਹਾਸ ਪੜ੍ਹੀਏ, ਸਾਨੂੰ ਉਹ ਚੀਜ਼ਾਂ ਮਿਲਦੀਆਂ ਨੇ। ਇਸੇ ਕਰਕੇ ਇਤਿਹਾਸ ਜ਼ਰੂਰੀ ਆ, ਕਿਉਂਕਿ ਗੁਰਬਾਣੀ ਦੇ ਜਿਹੜੇ ਬਚਨ ਆ ਨਾ, ਜੋ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਨੇ ਦਰਜ ਕੀਤੇ ਆ, ਭਗਤਾਂ ਦੀ ਬਾਣੀ ਦੇ ਬਚਨ ਆ, ਭਗਤਾਂ ਦੇ ਬਚਨ ਆ, ਭੱਟਾਂ ਦੇ ਬਚਨ ਆ, ਸਿੱਖਾਂ ਦੇ ਬਚਨ ਆ, ਤਾਂ ਉਸ ਬਚਨਾਂ ਦੇ ਉੱਪਰ ਸਿੱਖਾਂ ਨੇ ਪਹਿਰਾ ਦਿੱਤਾ ਵਾ। ਇਹ ਨਹੀਂ ਕਿ ਮਹਾਰਾਜ ਸਾਹਿਬ ਜੀ ਨੇ ਲਿਖਤੇ ਆ ਤੇ ਫਿਰ ਉਹਦੇ ਬਾਅਦ ਕੋਈ ਪ੍ਰੈਕਟੀਕਲ ਨਹੀਂ ਹੋਇਆ। ਬਾਬਾ ਦੀਪ ਸਿੰਘ ਜੀ ਨੇ ਪ੍ਰੈਕਟੀਕਲ ਕਰਕੇ ਵਿਖਾਇਆ ਵਾ। ਸੇਵਾ ਜੇ ਦੇਖਣੀ ਬਾਬਾ ਬੁੱਢਾ ਸਾਹਿਬ ਜੀ ਦੇ ਤੁਸੀਂ ਜੀਵਨ ਪੜ੍ਹੋ, ਭਾਈ ਮੰਝ ਸਾਹਿਬ ਜੀ ਦਾ ਜੀਵਨ ਪੜ੍ਹੋ, ਪ੍ਰੈਕਟੀਕਲ ਜੀਵਨ ਉਹਨਾਂ ਦਾ। ਅਸੀਂ ਪੜ੍ਹਦੇ ਨਹੀਂ ਨਾ, ਤਾਂ ਸਾਨੂੰ ਮਿਲਦਾ ਨਹੀਂ ਕੱਖ। ਅਸੀਂ ਕਹਿੰਦੇ ਕਿ ਸ਼ਾਇਦ ਇਹ ਝੂਠ ਹੀ ਆ।
ਤਾਂ ਇਸ ਕਰਕੇ ਇਤਿਹਾਸ ਦੇ ਵਿੱਚ ਉਹਨਾਂ ਨੇ ਕਮਾਈ ਕੀਤੀ ਉਹਨਾਂ ਬਚਨਾਂ ਦੇ ਉੱਪਰ, ਉਹ ਸਾਨੂੰ ਪੜ੍ਹਨ ਨੂੰ ਸੁਣਨ ਨੂੰ ਮਿਲਦੇ ਆ। ਰਹਾਉ ਵਿਸਰਾਮ ਦੇ ਕਰਕੇ ਬਖਸ਼ਿਸ਼ ਕਰਦੇ। ਮਿਲ ਸਾਧੂ ਦੁਰਮਤ ਖੋਏ, ਕਹਿੰਦੇ ਸਾਧੂਆਂ ਦੀ ਸੰਗਤ ਕੀਤੀ, ਜਿਹੜੇ ਨਾਮ ਬੰਦਗੀ ਕਰਨ ਵਾਲੇ ਝੂਠੇ ਫਰੇਬੀ ਨਹੀਂ, ਜਿਹੜੇ ਕੈਸੇ ਆ ਬਾਬਾ ਜਰਨੈਲ ਸਿੰਘ ਵਰਗੇ, ਜਿਹੜੇ ਕੈਸੇ ਆ ਸੰਤ ਗੁਰਬਚਨ ਸਿੰਘ ਮਹਾਂਪੁਰਖਾਂ ਵਰਗੇ, ਸੰਤ ਬਾਬਾ ਦਇਆ ਸਿੰਘ ਜੀ ਮਹਾਂਪੁਰਖਾਂ ਵਰਗੇ, ਐਸੇ ਜਿਹੜੇ ਸੰਤ ਜਨ ਹਨ, ਮਹਾਂਪੁਰਖ ਬੰਦਗੀ ਕਰਨ ਵਾਲੇ ਬ੍ਰਹਮ ਗਿਆਨੀ ਧੰਨ ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ। ਤਾਂ ਉਹਨਾਂ ਸਾਧੂ ਸੰਤਾਂ ਦੀ ਸੰਗਤ ਵਿੱਚ ਬੈਠ ਕਰਕੇ ਭਗਤ ਕਬੀਰ ਸਾਹਿਬ ਦੀ, ਬਾਬਾ ਬੁੱਢਾ ਸਾਹਿਬ ਜੀ ਦੀ, ਭਾਈ ਜੀਵਾ ਜੀ ਦੀ ਸੰਗਤ ਵਿੱਚ ਬੈਠ ਕਰਕੇ ਜਦੋਂ ਅਸੀਂ ਨਾਮ ਜਪਿਆ, ਬੰਦਗੀ ਕੀਤੀ, ਸੇਵਾ ਕੀਤੀ, ਤੇ ਜਿੰਨੀ ਵੀ ਦੁਰਮਤ ਭੈੜੀ ਮੱਤ ਸੀ ਨਾ, ਖੋਟੀ ਮੱਤ ਜਿਹੜੀ ਸੀ ਅੰਦਰ ਭਰੀ ਹੋਈ, ਤਾਂ ਉਹ ਕਹਿੰਦੇ ਸਭ ਖਤਮ ਹੋ ਗਈ, ਨਾਸ਼ ਹੋ ਗਈ। ਪਤਿਤ ਪੁਨੀਤ ਸਭ ਹੋਏ। ਪਤਿਤ ਸਾਂ ਮਹਾਰਾਜ, ਇੰਨੇ ਪਾਪੀ ਸਾਂ, ਪਤਾ ਨਹੀਂ ਕਿੰਨੇ ਪਾਪ ਕੀਤੇ, ਬੇਅੰਤ ਪਾਪ ਕੀਤੇ ਆ, ਤੇ ਤੁਹਾਡੀ ਕਿਰਪਾ ਦੇ ਨਾਲ ਜਦੋਂ ਸਾਧੂ ਦੀ ਸੰਗਤ ਵਿੱਚ ਬੈਠੇ ਤੇ ਪਤਿਤ ਤੋਂ ਪੁਨੀਤ ਹੋ ਗਏ, ਪਾਵਨ ਪਵਿੱਤਰ ਹੋ ਗਏ ਆ। ਪਾਪੀਆਂ ਨੂੰ ਵੀ ਤੂੰ ਪਵਿੱਤਰ ਕਰ ਦੇਣਾ ਵਾ, ਇਹ ਤੇਰੇ ਦਰ ਦੀ ਵਡਿਆਈ ਆ। ਰਾਮਦਾਸ ਸਰੋਵਰ ਨਾਤੇ, ਧੰਨ ਗੁਰੂ ਰਾਮਦਾਸ ਹੈ ਮਹਾਰਾਜ ਜੀ ਦਾ ਜਿਹੜਾ ਪਾਵਨ ਸਰੋਵਰ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਵਿਖੇ, ਉਸ ਪਾਵਨ ਸਰੋਵਰ ਦੇ ਵਿੱਚ ਜਦੋਂ ਅਸੀਂ ਇਸ਼ਨਾਨ ਕੀਤਾ, ਨਹਾਤੇ ਮਾਨੇ ਇਸ਼ਨਾਨ ਕਰਨਾ, ਇਸ਼ਨਾਨ ਕੀਤਾ, ਨਹਾਤੇ, ਆਪਣੇ ਤਨ ਨੂੰ ਪਵਿੱਤਰ ਕੀਤਾ, ਤੇ ਫਿਰ ਕੀ ਹੋਇਆ? ਸਭ ਲਾਥੇ ਪਾਪ ਕਮਾਤੇ, ਜਿੰਨੇ ਵੀ ਪਾਪ ਕਰਮ ਸੀ ਨਾ ਪਿਛਲੇ ਜਨਮਾਂ ਦੇ ਜਾਂ ਇਸ ਜਨਮ ਦੇ, ਸਾਰੇ ਕਹਿੰਦੇ ਉਤਰ ਗਏ। ਜਦੋਂ ਸ਼ਰਧਾ ਪ੍ਰੇਮ ਦੇ ਨਾਲ ਤਨ ਤੇ ਮਨ ਦਾ ਇਸ਼ਨਾਨ ਕਰਵਾਇਆ, ਮਨ ਵੀ ਪਵਿੱਤਰ ਹੋ ਗਿਆ, ਤਨ ਵੀ ਪਵਿੱਤਰ ਹੋ ਗਿਆ। ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਤਰਸ ਕਰਕੇ ਆਪਣਾ ਨਿਮਾਣਾ ਜਿਹਾ ਸਿੱਖ ਜਾਣ ਕਰਕੇ ਉਹਦੇ ਸਾਰੇ ਪਾਪ ਜਿਹੜੇ ਆ ਖਤਮ ਕਰ ਦਿੱਤੇ। ਗੁਣ ਗੋਬਿੰਦ ਨਿਤ ਗਾਈਐ। ਤੋ ਇਸ ਕਰਕੇ ਹੇ ਭਾਈ, ਗੁਰੂ ਪਰਮਾਤਮਾ ਵਾਹਿਗੁਰੂ ਦੇ ਨਿਤਾ ਪ੍ਰਤੀ ਗੋਬਿੰਦ ਵਾਹਿਗੁਰੂ ਦੇ ਗੁਣ ਗਾਇਆ ਕਰੋ, ਉਹਦਾ ਨਾਮ ਜਪਿਆ ਕਰੋ।
ਸਾਧ ਸੰਗ ਮਿਲ ਧਿਆਈਐ, ਸਾਧੂਆਂ ਦੀ ਸੰਗਤ ਵਿੱਚ ਬੈਠ ਕਰਕੇ ਹਰੀ ਪਰਮਾਤਮਾ ਨੂੰ ਧਿਆਓ, ਜਪੋ, ਉਹਦੇ ਗੁਣ ਗਾਓ। ਉਹਦੇ ਗੁਣ ਗਾ ਕਰਕੇ ਆਪਣਾ ਜਿਹੜਾ ਜੀਵਨ ਹੈ ਉਸ ਨੂੰ ਸਫਲ ਕਰ ਲੈਣਾ ਕਰੋ। ਇਹੀ ਅਸਲੀ ਮਕਸਦ ਹੈ। ਮਨ ਬਾਂਛਤ ਫਲ ਪਾਏ, ਫਿਰ ਜੋ ਤੇਰੇ ਮਨ ਦੇ ਵਿੱਚ ਇੱਛਾ ਹੋਏਗੀ, ਜੋ ਤੂੰ ਮੰਗੇਗਾ, ਉਹ ਕਹਿੰਦੇ ਤੈਨੂੰ ਪ੍ਰਾਪਤ ਹੋਏਗਾ। ਜਿਵੇਂ ਸਤਿਗੁਰੂ ਸਾਹਿਬ ਜੀ ਦੇ ਬਾਣੀ ਦੇ ਬਚਨ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਤੇ ਨਾ ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਤਾਂ ਜੋ ਤੂੰ ਮੰਗੇਗਾ, ਜੋ ਤੂੰ ਇੱਛਾ ਧਾਰਨ ਕਰੇਗਾ, ਸ਼ੁਭ ਇੱਛਾ, ਕਿਉਂਕਿ ਬੰਦਗੀ ਕਰਨ ਵਾਲੇ ਦੇ ਅੰਦਰ ਭੈੜੀ ਇੱਛਾ ਤੇ ਪੈਦਾ ਹੀ ਨਹੀਂ ਹੋਣੀ, ਸ਼ੁਭ ਹੀ ਪੈਦਾ ਹੋਣੀ ਆ, ਤੇ ਸ਼ੁਭ ਗੁਰੂ ਸਾਹਿਬ ਜੀ ਫਿਰ ਪੂਰੀ ਕਰ ਦਿੰਦੇ। ਕਿਹਦੀ ਭਲਾ? ਜਿਹੜਾ ਨਾਮ ਜਪਦਾ, ਜਿਹੜਾ ਸੰਗਤ ਵਿੱਚ ਬੈਠਦਾ। ਗੁਰ ਪੂਰਾ ਹਿਰਦੈ ਧਿਆਏ, ਜਦੋਂ ਹਿਰਦੇ ਵਿੱਚ ਪੂਰੇ ਗੁਰੂ ਨੂੰ ਧਿਆਇਆ, ਜਪਿਆ, ਨਾਮ ਜਪ ਕਰਕੇ ਉਹਦੀ ਬੰਦਗੀ ਕਰਕੇ ਆਪਣਾ ਜਿਹੜਾ ਚਿੱਤ ਆ ਟਿਕਾ ਲਿਆ। ਗੁਰ ਗੋਪਾਲ ਆਨੰਦਾ, ਜਿਹੜਾ ਭਾਈ ਪੂਰਾ ਗੁਰੂ ਹੈ, ਗੋਪਾਲ, ਗੋ ਮਾਨੇ ਧਰਤੀ, ਪਾਲ ਮਾਨੇ ਪਾਲਣ ਵਾਲਾ, ਧਰਤੀ ਦਾ ਪਾਲਕ, ਆਨੰਦ ਦੇਣ ਵਾਲਾ, ਐਸਾ ਜਿਹੜਾ ਭਾਈ ਗੁਰੂ ਹੈ। ਜਪ ਜਪ ਜੀਵੈ ਪਰਮਾਨੰਦਾ, ਐਸੇ ਜਿਹੜੇ ਪਰਮ ਆਨੰਦ ਨੂੰ ਵਾਹਿਗੁਰੂ ਪਰਮਾਤਮਾ ਨੂੰ ਕਹਿੰਦੇ ਜਪ ਜਪ ਕਰਕੇ ਜਿਹੜੇ ਜਗਿਆਸੂ ਨਾ, ਜਿਹੜੇ ਪਰਮਾਤਮਾ ਦੇ ਪ੍ਰੇਮੀ ਆ, ਪ੍ਰੇਮ ਧਾਰਨ ਵਾਲੇ, ਤਾਂ ਉਹ ਕੀ ਕਹਿੰਦੇ ਭਾਈ? ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਨਾਮ ਜਪ ਜਪ ਕਰਕੇ ਪਰਮਾਤਮਾ ਦਾ ਆਪਣਾ ਜੀਵਨ ਬਸਰ ਕਰਦੇ ਆ। ਉਹ ਜਿਉਂਦੇ ਹੀ ਤਾਂ ਵਾਂ ਜੇ ਨਾਮ ਜਪਦੇ ਆ। ਉਹਨਾਂ ਵਾਸਤੇ ਇੱਕ ਦਿਨ ਦਾ ਨਿਤਨੇਮ ਵਿਸਰਨਾ ਮੌਤ ਦੇ ਬਰਾਬਰ ਆ। ਤਾਂ ਐਸੇ ਜਿਹੜੇ ਗੁਰੂ ਕੇ ਸਿੱਖ ਆ, ਜਿਵੇਂ ਸੰਤ ਬਾਬਾ ਕਰਤਾਰ ਸਿੰਘ ਜੀ ਇਹ ਬਚਨ ਕਿਹਾ ਕਰਦੇ ਸਨ ਕਿ ਭਾਈ ਭਾਵੇਂ ਸੌ ਘੜਾ ਘਿਓ ਦਾ ਜਿਹੜਾ ਵਾ ਡੁੱਲ ਜਾਵੇ, ਪਰ ਕਿਸੇ ਨੇ ਵੀ ਆਪਣਾ ਨਿਤਨੇਮ ਬਾਣੀ ਜਿਹੜੀ ਆ ਉਹ ਨਹੀਂ ਛੱਡਣੀ, ਜ਼ਰੂਰ ਜਪਣਾ ਵਾ, ਜ਼ਰੂਰ ਜਪਣਾ ਨਾਮ। ਤਾਂ ਐਸਾ ਪ੍ਰੇਮ ਗੁਰੂ ਸਾਹਿਬ ਜੀ ਦੇ ਨਾਲ। ਜਨ ਨਾਨਕ ਨਾਮ ਧਿਆਇਆ, ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ ਹੈ, ਪ੍ਰਭ ਆਪਣਾ ਬਿਰਦ ਰਖਾਇਆ। ਪ੍ਰਭੂ ਪਰਮਾਤਮਾ ਨੇ ਜਿਹੜਾ ਆਪਣਾ ਬਿਰਦ ਆ, ਬਿਰਦ ਮਾਨੇ ਸੁਭਾਅ ਧਰਮ, ਉਹ ਕਹਿੰਦੇ ਰੱਖਿਆ ਵਾ। ਭਾਵ ਜਿਵੇਂ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ ਨਾ, ਇਸੇ ਤਰੀਕੇ ਦੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਉਹਨਾਂ ਦੀ ਇੱਜ਼ਤ ਪਤ, ਉਹਨਾਂ ਦਾ ਧਰਮ ਵਾਹਿਗੁਰੂ ਪਰਮਾਤਮਾ ਨੇ ਆਪ ਬਚਾਇਆ। ਭਾਵੇਂ ਉਹ ਚਰਖੜੀ ਤੇ ਚੜ੍ਹ ਗਏ, ਭਾਵੇਂ ਬੰਦ ਬੰਦ ਕੱਟਿਆ ਗਿਆ ਤੇ ਭਾਵੇਂ ਦੇਗੇ ਵਿੱਚ ਉਬਾਲੇ ਗਏ, ਪਰ ਉਹਨਾਂ ਦਾ ਪ੍ਰੇਮ ਐਸਾ ਸੀ, ਗੁਰੂ ਸਾਹਿਬ ਜੀ ਨੇ ਆਪਣਾ ਸੁਭਾਅ ਕੋਮਲ ਤੇ ਉਹਨਾਂ ਸਿੱਖਾਂ ਦੇ ਪ੍ਰੇਮ ਨੂੰ ਜਾਣਦਿਆਂ ਹੋਇਆਂ ਬੰਦ ਬੰਦ ਕੱਟਣ ਦੇ ਬਾਅਦ ਵੀ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਹੈ, ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਆ ਰਹੀ ਆ। ਆਰੇ ਤੇ ਚੜ੍ਹਿਆ ਵੀ, ਦੇਗੇ ਦੇ ਵਿੱਚ ਉਬਾਲੇ ਜਾ ਰਹੇ ਆ, ਤਾਂ ਵੀ ਮੁਖ ਤੋਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀ ਜਾ ਰਹੀ ਆ। ਇਹੀ ਸਿੱਖਾਂ ਦਾ ਪ੍ਰੇਮ ਹੈ। ਤਾਂ ਇਹ ਅਰਦਾਸ ਕਰਨੀ ਚਾਹੀਦੀ, ਸੱਚੇ ਪਾਤਸ਼ਾਹ ਜੀ ਮਹਾਰਾਜ ਝੋਲੀ ਦੇ ਵਿੱਚ ਨਾਮ ਦੀ ਦਾਤ, ਬੰਦਗੀ ਦੀ ਦਾਤ, ਸਿਮਰਨ ਦੀ ਦਾਤ ਪਾਓ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਨਹੀਂ ਛਕੀ ਭਾਈ, ਉਹ ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੁੜੋ। ਹੌਲੀ ਹੌਲੀ ਨਾਮ ਜਪਣਾ ਜਿਹੜਾ ਵਾ ਉਸ ਨੂੰ ਆਰੰਭ ਕਰੀਏ। ਪਹਿਲੇ ਦਿਨ ਪੰਜ ਮਿੰਟ, ਫਿਰ ਦਸ, ਫਿਰ ਪੰਦਰਾਂ, ਫਿਰ ਵੀਹ, ਜਪਦਿਆਂ ਜਪਦਿਆਂ ਇੱਕ ਦਿਨ ਐਸਾ ਆਏਗਾ ਜਿਸ ਦਿਨ ਹਿਰਦਾ ਐ ਨਾਮ ਦੇ ਵਿੱਚ ਰੰਗਿਆ ਜਾਏਗਾ ਤੇ ਐ ਉਸ ਨਾਮ ਦੇ ਵਿੱਚ ਰੰਗ ਕਰਕੇ ਚਿੱਤ ਜਿਹੜਾ ਵਾ ਪ੍ਰਫੁੱਲਤ ਹੋਏਗਾ। ਜਿਵੇਂ ਸਤਿਗੁਰੂ ਸਾਹਿਬ ਜੀ ਦੀ ਬਾਣੀ ਦੇ ਬਚਨ ਹਨ, ਲਾਲ ਰੰਗ ਤਿਸ ਕਉ ਲੱਗਾ ਜਿਸ ਕੈ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨਹਿ ਲਾਗੈ ਦਾਗਾ। ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਆਪ ਗੁਰੂ ਕੀ ਸੰਗਤ ਨੇ ਅਸੀਸ ਬਖਸ਼ਣੇ, ਸਤਿਗੁਰੂ ਜੀ ਕਿਰਪਾ ਕਰਨ, ਮੁਆਫ ਕਰ ਦੇਣ, ਅੱਗੇ ਤੋਂ ਸਮਤ ਬਖਸ਼ਣ ਜੀ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੋ। ਜਨ ਨਾਨਕ ਨਾਮ ਧਿਆਇਆ, ਪ੍ਰਭ ਆਪਣਾ ਬਿਰਦ ਰਖਾਇਆ। ਵਾਹਿਗੁਰੂ ਜੀ।